ਉਹ ਬੰਦਾ ਪੋਸਟਾਂ ਪਾ ਪਾ ਕੇ ਇਸ ਕੁੜੀ ਦੀ ਇੱਜ਼ਤ ਨੂੰ ਹੋਰ ਉਛਾਲ ਰਿਹਾ। ਸੋਸ਼ਲ ਮੀਡੀਆ ਤੇ ਉਹ ਪੋਸਟਾਂ ਪਾ ਰਿਹਾ, ਇਹ ਝੂਠੀ ਹੈ, ਇਹ ਧੋਖੇਬਾਜ਼ ਹੈ, ਹੋਰ ਗਰੁੱਪਾਂ 'ਚ ਪਾ ਰਿਹਾ ਵੀ ਇਹ ਫਰਾਡ ਹੈ, ਸਾਡੇ ਤੇ ਝੂਠੇ ਪਰਚੇ ਕਰਾ ਰਹੀ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਜੀ ਰਾਜੀਨਾਮਾ ਹੋਵੇ, ਕਿਸੇ ਨੇ ਸਾਨੂੰ ਕੋਈ ਇਨਸਾਫ ਵਾਲੇ ਪਾਸੇ ਪੁਲਿਸ ਤੁਰੀ ਨਹੀਂ ਹਜੇ ਤੱਕ। ਉਹ ਤਾਂ ਚਾਹੁੰਦੇ ਸੀ ਸਿਰਫ ਕੰਪਰੋਮਾਈਜ਼ ਹੋ ਜਾਵੇ। ਬੜੇ ਪੋਲੀਟੀਕਲ ਲੀਡਰਾਂ ਦੇ ਵੀ ਪ੍ਰੈਸ਼ਰ ਸੀਗਾ, ਸਾਡੇ ਕੌਮ ਦੇ ਵੀ ਕਈ ਲੀਡਰ ਆ ਜਿਹੜੇ ਪ੍ਰੈਸ਼ਰ ਪਾ ਰਹੇ ਸੀ ਇਸ ਕੁੜੀ ਤੇ ਤੇ ਸਾਡੇ ਤੇ। ਭਾਜੀ, ਰੰਗਰੇਟੇ ਦੇ 2 ਮਿੰਟ 'ਚ ਪਰਚਾ ਹੋ ਗਿਆ, ਭਾਨੇ ਸਿੱਧੂ ਤੇ ਕਿੰਨੇ ਪਰਚੇ ਹੋਏ, ਠੀਕ ਹੈ। ਜੇ ਉਹਨਾਂ ਦੇ ਮਿੰਟੋ ਮਿੰਟ ਸਰਕਾਰ ਦੇ ਕਹੇ ਤੇ ਪਰਚਾ ਦਰਜ ਹੋ ਸਕਦਾ, ਤੇ ਕੀ ਇਹ ਕੁੜੀ ਜੇ ਮੌਜੂਦਾ ਸਰਕਾਰ ਦੀ ਕੋਈ ਮੈਂਬਰ ਨਹੀਂ ਹੈ, ਇਹਦਾ ਇਹ ਕਸੂਰ ਆ? ਕਹਿੰਦਾ ਵੀ ਇਹ ਦਲਿਤਾਂ ਦੀ ਕੁੜੀ ਹੈ, ਮੈਂ ਇਹਦੇ ਅੱਗੇ ਝੁਕਣਾ ਨਹੀਂ, ਵੀ ਬਸ ਮੇਰਾ ਕੰਪਰੋਮਾਈਜ਼ ਹੋ ਗਿਆ, ਵੀ ਮੁੱਦਾ ਖਤਮ, ਵੀ ਮੈਂ 8000 ਪਾ ਦਿੰਦਾ, ਮੈਂ ਝੁਕਣਾ ਨਹੀਂ, ਨਾ ਮੈਂ ਸੌਰੀ ਫੀਲ ਕਰਨੀ, ਨਾ ਗਲਤੀ ਰਿਅਲਾਈਜ਼ ਕਰਨੀ। ਨਾਲੇ ਅਸੀਂ ਕੰਪਰੋਮਾਈਜ਼ ਵਾਲੇ ਪਾਸੇ ਜਾਈਏ ਕਿਉਂ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਬੀਤੇ ਕੁਝ ਦਿਨ ਪਹਿਲੇ ਦੀ। ਕੁਝ ਦਿਨ ਪਹਿਲਾਂ ਇਹ ਜੋ ਮਹਿਲਾ ਸਾਡੇ ਨਾਲ ਖੜੀ ਹੋਈ ਹੈ, ਇਹ ਹੈਲਥ ਬ੍ਰਾਂਚ ਜਾਂਦੀ ਹੈ ਆਪਣੇ ਹਸਬੰਡ ਦੀ ਸੈਲਰੀ ਲੈਣ ਵਾਸਤੇ, ਜਿਹੜੀ ਹੈ ਐਨਓਸੀ ਇਹਦੇ ਹੱਥ ਵਿੱਚ ਹੁੰਦੀ ਹੈ। ਉਸ ਤੋਂ ਬਾਅਦ ਵਿਵਾਦ ਭਖ ਜਾਂਦਾ। Ludhiana Live ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ। ਕਲਰਕ ਬਖਸ਼ੀ ਨੇ ਕਿਹਾ ਸੀਗਾ ਕਿ ਮੈਂ ਐਸਾ ਕੋਈ ਵਿਵਾਦ ਨਹੀਂ ਖੜਾ ਕੀਤਾ, ਲੇਕਿਨ ਮੇਰੇ ਕੋਲ ਪੰਜ ਬੰਦੇ ਨੇ ਗਵਾਹੀ ਵੀ ਸੀਗੀ, ਲੇਕਿਨ ਉਹ ਕਾਪੀ ਵੀ ਤੁਹਾਨੂੰ ਅਸੀਂ ਦਿਖਾਈ ਸੀਗੀ। ਲੇਕਿਨ ਚੰਡਾਲੀਆ ਅੱਜ ਦੁਬਾਰਾ 5 ਨੰਬਰ ਥਾਣੇ ਦੇ ਬਾਹਰ ਪਹੁੰਚੀ ਹੈ। ਗੱਲਬਾਤ ਕਰਦੇ ਆ ਕਿ ਮਾਮਲਾ ਦੁਬਾਰਾ ਤੂਲ ਪਕੜ ਗਿਆ, ਕਿ 5 ਨੰਬਰ ਥਾਣੇ ਦੇ ਐਸਐਚਓ ਨਹੀਂ ਸੁਣ ਰਹੇ, ਕੋਚਰ ਮਾਰਕੀਟ ਦਾ ਚੌਂਕੀ ਇੰਚਾਰਜ ਨਹੀਂ ਸੁਣ ਰਿਹਾ, ਕੀ ਮਾਮਲਾ ਇੱਥੇ ਅੜ ਕਿਉਂ ਗਿਆ ਧਰਨਾ ਲਗਾਉਣ ਤੇ?
ਸਾਨੂੰ ਏਸੀਪੀ ਸਾਹਿਬ ਨੇ 2 ਦਿਨ ਦਾ ਟਾਈਮ ਦਿੱਤਾ ਸੀਗਾ ਕਿ ਅਗਰ 2 ਦਿਨ ਦੇ ਵਿੱਚ ਵਿੱਚ ਇਸ ਤੇ ਕਾਰਵਾਈ ਕੀਤੀ ਜਾਏਗੀ, ਤੁਹਾਨੂੰ ਇਨਸਾਫ ਮਿਲੇਗਾ, ਪਰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ 2 ਦਿਨ ਦੇ ਵਿੱਚ। ਇੱਕ ਦਿਨ ਅਸੀਂ ਕੱਲ ਐਸਐਚਓ ਸਾਹਿਬ ਨੂੰ ਵੀ ਫੋਨ ਕਰਦੇ ਰਹੇ, ਏਐਸਆਈ ਸਾਹਿਬ ਨੂੰ ਵੀ ਫੋਨ ਕਰਦੇ ਰਹੇ, ਸਾਡਾ ਫੋਨ ਨਹੀਂ ਚੱਕਿਆ।
ਨਹੀਂ ਵੀਰੇ, ਜ਼ਿਲ੍ਹਾ ਪ੍ਰਧਾਨ ਹੋ ਐਸਸੀ ਮੋਰਚੇ ਦੇ, ਐਸਸੀ ਸਮਾਜ ਦਾ ਹੁਣ ਜ਼ਿੰਮੇਵਾਰੀ ਮੋਢੇ ਤੁਹਾਡੇ ਆ ਗਈ ਹੋਈ ਹੈ, ਲੇਕਿਨ ਚੰਡਾਲੀਆ ਅੱਜ ਤੱਕ ਬੇਬਸ ਬੈਠੀ ਹੋਈ ਹੈ। ਕਿੱਦਾਂ ਦੇਖ ਲਓ, ਅੱਜ ਤੱਕ ਬੇਬਸ ਹੈ ਤੇ ਬੇਬਸ ਹੋਣ ਦੇ ਨਾਤੇ ਅੱਜ ਪਰਚਾ ਦਰਜ ਨਹੀਂ ਹੋਇਆ, ਪੰਜਵਾਂ ਦਿਨ ਹੋ ਗਿਆ।
ਦੇਖੋ ਜੀ, ਪੰਜਵਾਂ ਦਿਨ ਨਹੀਂ, ਮੈਂ ਤੁਹਾਡੀ ਨੌਲੇਜ 'ਚ ਵਾਧਾ ਕਰ ਦੇਵਾਂ, ਇਹ 2 ਤਰੀਕ ਦਾ ਮਸਲਾ। ਅੱਜ ਦਿਨ ਦੇਖ ਲਓ ਤੁਸੀਂ। ਸਾਨੂੰ ਏਸੀਪੀ ਸਾਹਿਬ ਨੇ ਬੁਲਾਇਆ ਸੀ, ਬੜੀ ਆਸ ਨਾਲ ਅਸੀਂ ਉਹਨਾਂ ਕੋਲ ਗਏ ਸੀ ਤੇ ਉਹਨਾਂ ਨੇ ਬੜਾ ਵਿਸ਼ਵਾਸ ਵੀ ਦਵਾਇਆ ਸੀ ਵੀ 2 ਦਿਨ ਦੇ ਅੰਦਰ ਅੰਦਰ ਅਸੀਂ ਕਾਰਵਾਈ ਕਰ ਦਾਂਗੇ। ਪਰ ਉਹ ਬੰਦਾ, ਜਦ ਅਸੀਂ ਕੱਲ ਕਾਲ ਦਿੱਤੀ ਵੀ ਅਸੀਂ ਕੱਲ ਥਾਣੇ ਇਕੱਠੇ ਹੋਣਾ ਵੀ ਇਨਸਾਫ ਦੀ ਗੁਹਾਰ ਲਾਉਣ ਵਾਸਤੇ, ਤੇ ਉਹ ਬੰਦਾ ਪੋਸਟਾਂ ਪਾ ਪਾ ਕੇ ਇਸ ਕੁੜੀ ਦੀ ਇੱਜ਼ਤ ਨੂੰ ਹੋਰ ਉਛਾਲ ਰਿਹਾ। ਸੋਸ਼ਲ ਮੀਡੀਆ ਤੇ ਉਹ ਪੋਸਟਾਂ ਪਾ ਰਿਹਾ, ਇਹ ਝੂਠੀ ਹੈ, ਇਹ ਧੋਖੇਬਾਜ਼ ਹੈ, ਹੋਰ ਗਰੁੱਪਾਂ 'ਚ ਪਾ ਰਿਹਾ ਵੀ ਇਹ ਫਰਾਡ ਹੈ, ਸਾਡੇ ਤੇ ਝੂਠੇ ਪਰਚੇ ਕਰਾ ਰਹੀ। ਦੱਸੋ ਜੀ, ਇਹਨੂੰ ਕੀ ਲਾਲਚ ਆ? ਇੱਕ 8000 ਰੁਪਏ, ਉਹ ਵੀ ਆਪਣੇ ਹਸਬੰਡ ਦੀ ਸੈਲਰੀ ਦਾ, ਉਹ ਵਾਪਸ ਮੰਗਣ ਗਈ ਸੀ, ਇਹਦਾ ਇਹ ਕਸੂਰ ਆ? ਇਹ ਦਲਿਤ ਹੈ, ਗਰੀਬ ਹੈ, ਵਾਲਮੀਕੀ, ਇਹਦਾ ਇਹ ਕਸੂਰ ਆ? ਜੇ ਕੋਈ ਹੋਰ ਅਮੀਰ ਹੁੰਦਾ ਜਾਂ ਕੋਈ ਹੋਰ ਜਾਤ ਵਾਲਾ ਹੁੰਦਾ ਤੇ ਬੈਕਡੋਰ ਤੋਂ 2 ਮਿੰਟ 'ਚ ਪਰਚੇ ਦਰਜ ਹੋ ਜਾਂਦੇ ਆ।
ਪਹਿਲੇ ਚੌਂਕੀ ਦੇ ਬਾਹਰ ਧਰਨਾ ਲਗਾਇਆ, ਚੌਂਕੀ ਇੰਚਾਰਜ ਨੇ ਤੁਹਾਨੂੰ ਬੁਲਾ ਲਿਆ, ਉੱਥੇ ਏਸੀਪੀ ਨਾਲ ਤੁਹਾਡੀ ਗੱਲਬਾਤ ਹੋਈ, ਤੁਸੀਂ ਉੱਠ ਗਏ, ਨਰੇਸ਼
ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਜੀ ਰਾਜੀਨਾਮਾ ਹੋਵੇ, ਕਿਸੇ ਨੇ ਸਾਨੂੰ ਕੋਈ ਇਨਸਾਫ ਵਾਲੇ ਪਾਸੇ ਪੁਲਿਸ ਤੁਰੀ ਨਹੀਂ ਹਜੇ ਤੱਕ।
ਉਹ ਤਾਂ ਚਾਹੁੰਦੇ ਸੀ ਸਿਰਫ ਕੰਪਰੋਮਾਈਜ਼ ਹੋ ਜਾਵੇ। ਬੜੇ ਪੋਲੀਟੀਕਲ ਲੀਡਰਾਂ ਦੇ ਵੀ ਪ੍ਰੈਸ਼ਰ ਸੀਗਾ, ਸਾਡੇ ਕੌਮ ਦੇ ਵੀ ਕਈ ਲੀਡਰ ਆ ਜਿਹੜੇ ਪ੍ਰੈਸ਼ਰ ਪਾ ਰਹੇ ਸੀ ਇਸ ਕੁੜੀ ਤੇ ਤੇ ਸਾਡੇ ਤੇ ਵੀ ਇਹ ਰਾਜੀਨਾਮਾ ਹੋ ਜਾਵੇ। ਪਰ ਕਿਉਂ ਜੀ? ਮਤਲਬ ਇਹ ਸਾਡੀ ਇੱਜ਼ਤ, ਇਹਨਾਂ ਦੀ ਇੱਜ਼ਤ ਕੋਈ ਵੈਲਿਊ ਨਹੀਂ ਰੱਖਦੀ। ਜਿਹੜੇ ਲੀਡਰ ਇਹ ਗੱਲਾਂ ਕਰ ਰਹੇ ਆ, ਰਾਜੀਨਾਮਾ ਕਰਾਉਣਾ ਚਾਹੁੰਦੇ ਆ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਆ, ਜੇ ਉਹਨਾਂ ਦੀ ਧੀ ਭੈਣ ਨਾਲ ਕੋਈ ਇਦਾਂ ਦੀ ਬਦਤਮੀਜ਼ੀ ਕਰਦਾ ਤਾਂ ਵੀ ਉਹ ਰਾਜੀਨਾਮੇ ਵਾਸਤੇ ਕਹਿੰਦੇ।
ਲੇਕਿਨ ਉਹ ਕਿਹਾ ਜਾ ਰਿਹਾ ਕਿ ਉਹਨਾਂ ਕੋਲ ਪ੍ਰੂਫ ਹੈਗੇ ਨੇ, ਲੇਕਿਨ ਪ੍ਰੂਫ ਦੇ ਵਿੱਚ ਆਡੀਓ 'ਚ ਆਡੀਓ ਨਹੀਂ ਹੈਗੀ ਹੈ, ਵੀਡੀਓ ਕਲਿੱਪ ਹੈਗੇ ਨੇ। ਉਹ ਆਡੀਓ ਪੁਸ਼ਟੀ ਕਿੱਦਾਂ ਕਰੇਗਾ ਕਲਰਕ ਆਪਣੀ?
ਦੇਖੋ ਜੀ, ਕਲਰਕ ਝੂਠਾ, ਉਹਦੇ ਤੇ ਹਜ਼ਾਰਾਂ ਹੀ ਕੰਪਲੇਂਟਾਂ, ਪਰ ਡਰਦੇ ਹੋਏ ਲੋਕ ਅੱਗੇ ਨਹੀਂ ਆਉਂਦੇ, ਕਿਉਂਕਿ ਹਰ ਬੰਦੇ, ਦੇਖੋ, ਸਫਾਈ ਕਰਨ ਵਾਲਾ ਬੰਦਾ, ਝਾੜੂ ਮਾਰਨ ਵਾਲਾ ਬੰਦਾ ਜਾਂ ਸੀਵਰ 'ਚ ਵੜਨ ਵਾਲਾ ਬੰਦਾ, ਉਹਨੂੰ ਉਹ ਵਿਚਾਰਾ ਕੀ ਕਰ ਦੂਗਾ? ਤਾਂ ਮਜਬੂਰ ਆ। ਉਹਨਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਵੀ ਤੁਹਾਡੀ ਅਸੀਂ ਨੌਕਰੀ ਤੇ ਐਕਸ਼ਨ ਲੈ ਲਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ। ਇਦਾਂ ਦੀਆਂ ਗੱਲਾਂ ਕਹਿ ਕਹਿ ਕੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਤਾਂ ਜੋ ਉਹ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਾ ਕਰ ਸਕਣ।
ਨਹੀਂ, ਲੇਕਿਨ ਹੁਣ ਅੰਦਰ ਜੋ ਗਏ ਹੋ, ਤੁਹਾਨੂੰ ਦੋ ਵਾਰੀ ਸੱਦਾ ਦਿੱਤਾ ਗਿਆ ਸੀ ਬੁਲਾਉਣ ਦਾ, ਲੇਕਿਨ ਬੁਲਾਉਣ ਤੋਂ ਬਾਅਦ ਕੀ ਗੱਲਬਾਤ ਹੋਈ ਹੈ?
ਦੇਖੋ ਜੀ, ਕੋਈ ਗੱਲਬਾਤ ਨਹੀਂ ਹੋਈ, ਕੋਈ ਉਹਨਾਂ ਨੇ ਸਾਨੂੰ ਰਾਹ ਨਹੀਂ ਪਾਇਆ। ਉਹ ਸਿਰਫ ਹਮੇਸ਼ਾ ਇਹੀ ਕਹਿ ਰਹੇ ਆ ਵੀ ਖੜ ਜਾਓ ਜੀ, ਅਸੀਂ ਇਨਕੁਆਰੀ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰਕੇ ਆਹ ਹੁੰਦਾ, ਉਹ ਹੁੰਦਾ। ਭਾਜੀ, ਰੰਗਰੇਟੇ ਦੇ 2 ਮਿੰਟ 'ਚ ਪਰਚਾ ਹੋ ਗਿਆ, ਭਾਨੇ ਸਿੱਧੂ ਤੇ ਕਿੰਨੇ ਪਰਚੇ ਹੋਏ, ਠੀਕ ਹੈ? ਜੇ ਉਹਨਾਂ ਦੇ ਮਿੰਟੋ ਮਿੰਟ ਸਰਕਾਰ ਦੇ ਕਹੇ ਤੇ ਪਰਚਾ ਦਰਜ ਹੋ ਸਕਦਾ, ਤੇ ਕੀ ਇਹ ਕੁੜੀ ਜੇ ਮੌਜੂਦਾ ਸਰਕਾਰ ਦੀ ਕੋਈ ਮੈਂਬਰ ਨਹੀਂ ਹੈ, ਇਹਦਾ ਇਹ ਕਸੂਰ ਆ? ਜੇ ਸਰਕਾਰ ਦਾ ਹਿੱਸਾ ਹੁੰਦੀ ਫਿਰ ਸਾਡੇ ਇਹਦੇ ਕਹੇ ਤੇ ਵੀ ਪਰਚਾ ਹੋ ਜਾਂਦਾ।
ਪਾਵਰ ਨਹੀਂ ਹੈ, ਇਹਦੇ ਕੋਲ ਪਾਵਰ ਨਹੀਂ ਹੈ, ਸਾਫ਼ ਗੱਲ।
ਬਿਲਕੁਲ ਪਾਵਰ ਨਹੀਂ ਹੈ ਜੀ।
ਲੇਕਿਨ ਹੁਣ ਤੁਸੀਂ ਇੱਥੇ ਪਹੁੰਚੇ ਹੋ, ਕਿੱਦਾਂ ਦੇਖੋਗੇ ਰਾਜਵੀਰ, ਇਸ ਚੀਜ਼ ਨੂੰ ਕਿਸ ਤਰ੍ਹਾਂ ਲੈ ਕੇ ਚੱਲੋਗੇ ਕਿ ਪਰਚਾ ਹੋਇਆ ਨਹੀਂ? ਉਹ ਪਰਸੋਂ ਵੀ ਜਿਹੜਾ 5 ਦਿਨ ਬੈਠੇ ਰਹੇ ਹੋ, 5 ਘੰਟੇ ਖੜੇ ਰਹੇ ਹੋ, ਲੇਕਿਨ ਪਰਚਾ ਤਾਂ ਵੀ ਨਹੀਂ ਗਾ। ਹੁਣ ਚੰਡਾਲੀ ਨੂੰ ਇਨਸਾਫ ਕਿੱਦਾਂ ਮਿਲ ਸਕਦਾ?
ਦੇਖੋ ਜੀ, ਪਿਛਲੇ 15-16 ਦਿਨ ਤੋਂ ਜਿਹੜਾ ਮਾਮਲਾ ਚੱਲ ਰਿਹਾ ਬਕਸੀ ਵੱਲੋਂ, ਜਿਹੜਾ ਇਹ ਸਾਡੀ ਭੈਣ ਨੇਹਾ ਚੰਡਾਲੀਆ ਨਾਲ ਜਿਹੜੀ ਬਦਤਮੀਜ਼ੀ ਕੀਤੀ ਗਈ ਸੀ, ਜਾਤੀ ਸੂਚਕ ਸ਼ਬਦ ਬੋਲੇ ਗਏ ਸੀ, ਉਹ ਹਰ ਕਿਸੇ ਨਾਲ ਇਦਾਂ ਦਾ ਹੀ ਵਰਤਾਓ ਕਰਦਾ ਵਾ, ਹਰ ਕਿਸੇ ਨਾਲ ਇਦਾਂ ਦਾ ਹੀ ਵਰਤਾਓ ਕਰਦਾ।
ਕੀ ਹੋ ਗਿਆ? ਕਿਉਂ ਉਠਾ ਰਹੇ ਹੋ ਤੁਸੀਂ? ਕੋਈ ਨਹੀਂ, ਫੇਰ ਕੀ ਹੋ ਗਿਆ? ਬੈਠ ਜਾਓ, ਕਿ ਉੱਠਣਾ ਨਹੀਂ ਕਿਸੇ ਨੇ।
ਤੇ ਅਸੀਂ ਇਹਦੇ ਸੰਬੰਧ ਦੇ ਵਿੱਚ ਚੌਂਕੀ ਇੰਚਾਰਜ ਨੂੰ ਮਿਲੇ ਸੀ। ਉਹ ਅਸੀਂ ਉਹਨੂੰ ਕਿਹਾ ਵੀ 12-13 ਦਿਨ ਹੋ ਗਏ ਕੰਪਲੇਂਟ ਦਿੱਤੇ ਨੂੰ, ਕਾਰਵਾਈ ਕਿਉਂ ਨਹੀਂ ਹੋਈ? ਤੇ ਉਹਨਾਂ ਨੇ ਏਸੀਪੀ ਸਾਹਿਬ ਦਾ ਸਾਨੂੰ ਟਾਈਮ ਲੈ ਕੇ ਦਿੱਤਾ। ਅਸੀਂ ਏਸੀਪੀ ਸਾਹਿਬ ਨੂੰ ਵੀ ਮਿਲੇ ਆ। ਏਸੀਪੀ ਸਾਹਿਬ ਨੇ ਸਾਨੂੰ 2 ਦਿਨ ਦਾ ਟਾਈਮ ਦਿੱਤਾ ਕਿ ਵੀ ਐਸਐਚਓ ਸਾਹਿਬ ਆਊਗੇ, ਉਹਨੂੰ ਮਿਲਿਓ। ਅਸੀਂ ਐਸਐਚਓ ਸਾਹਿਬ ਨੂੰ ਮਿਲੇ। ਐਸਐਚਓ ਸਾਹਿਬ ਨੇ ਇੰਚਾਰਜ ਨੂੰ ਕਹਿ ਵੀ ਦਿੱਤਾ ਪਰਚਾ ਦਰਜ ਕਰ ਦਿਓ, ਫਿਰ ਵੀ ਪਤਾ ਨਹੀਂ ਕਿਉਂ ਨਹੀਂ ਪਰਚਾ ਹੋ ਰਿਹਾ। ਕਿੰਨਾ ਉਹਦਾ ਖੋਫ ਆ, ਕਿੰਨਾ ਉਹਦਾ ਡਰ ਆ, ਕਿੰਨਾ ਇਹ ਕੁੜੀ ਤੇ ਪ੍ਰੈਸ਼ਰ ਪਾਈ ਜਾ ਰਿਹਾ। ਕੱਲ ਵੀ ਇਹਨੂੰ 40 ਫੋਨ ਆਏ ਹੋਗੇ, 40-50 ਫੋਨ ਫੈਸਲੇ ਵਾਸਤੇ।
40 ਫੋਨਾਂ ਦੇ ਵਿੱਚ ਕੀ ਗੱਲ ਹੋਈ? ਸਹੀ ਸਹੀ ਗੱਲ, ਰਿਕਾਰਡਿੰਗ ਕੀਤੀ ਗਈ?
ਨਹੀਂ, ਰਿਕਾਰਡਿੰਗ ਨਹੀਂ ਕੀਤੀ ਗਈ।
ਕੀ ਗੱਲਬਾਤ ਕੀ ਹੋਈ?
ਬਸ ਉਹ ਹੀ ਕਹਿ ਰਹੇ ਸੀ ਕਿ ਇਹਦੇ ਨਾਲ ਕੰਪਰੋਮਾਈਜ਼ ਕਰ ਲਓ, ਕੋਈ ਗੱਲ ਨਹੀਂ, ਇਹਦੇ ਗਲਤੀ ਮੰਨਦਾ ਵਾ। ਲੇਕਿਨ ਉਹ ਕਹਿੰਦਾ ਮੈਂ ਗਲਤੀ ਸਾਹਮਣੇ ਆ ਕੇ ਨਹੀਂ ਮੰਨ ਸਕਦਾ ਹੈਗਾ ਗਾ।
ਪਿੱਠ ਪਿੱਛੇ ਮੰਨਣੀ ਹੈ,
ਹਾਂਜੀ, ਮੈਂ ਇਹਦੇ ਵੀ ਮਤਲਬ ਮੈਂ
ਮਤਲਬ ਗੁਨਾਹ ਕੀਤਾ ਵੈ, ਸਾਹਮਣੇ ਨਹੀਂ ਮੰਗਣਾ, ਪਿੱਠ ਪਿੱਛੇ ਮੰਨ ਲੂੰਗਾ ਮੈਂ ਗੁਨਾਹ ਕਰ ਲਿਆ।
ਹਾਂਜੀ ਹਾਂਜੀ, ਝੁਕਣਾ ਨਹੀਂ।
ਝੁਕਣਾ ਨਹੀਂ, ਝੁਕਣਾ ਨਹੀਂ। ਉਹ ਕਹਿੰਦਾ ਵੀ ਇਹ ਦਲਿਤਾਂ ਦੀ ਕੁੜੀ ਹੈ, ਮੈਂ ਇਹਦੇ ਅੱਗੇ ਝੁਕਣਾ ਨਹੀਂ, ਵੀ ਬਸ ਮੇਰਾ ਕੰਪਰੋਮਾਈਜ਼ ਹੋ ਗਿਆ, ਵੀ ਮੁੱਦਾ ਖਤਮ, ਵੀ ਮੈਂ 8000 ਪਾ ਦਿੰਦਾ, ਮੈਂ ਝੁਕਣਾ ਨਹੀਂ, ਨਾ ਮੈਂ ਸੌਰੀ ਫੀਲ ਕਰਨੀ, ਨਾ ਗਲਤੀ ਰਿਅਲਾਈਜ਼ ਕਰਨੀ। ਨਾਲੇ ਅਸੀਂ ਕੰਪਰੋਮਾਈਜ਼ ਵਾਲੇ ਪਾਸੇ ਜਾਈਏ ਕਿਉਂ? ਸਾਡਾ ਸੰਵਿਧਾਨਕ ਅਧਿਕਾਰ ਆ, ਸਾਨੂੰ ਬਾਬਾ ਸਾਹਿਬ ਨੇ ਅਧਿਕਾਰ ਦਿੱਤਾ। ਜਦ ਸਮਾਜ ਦੇ ਲੋਕ ਇਦਾਂ ਦੇ ਮਸਲਿਆਂ 'ਚ ਜਦ ਕੰਪਰੋਮਾਈਜ਼ ਕਰਾ ਦਿੰਦੇ ਆ ਨਾ ਜੀ, ਤਾਂ ਹੀ ਸਾਡਾ ਕਾਨੂੰਨ ਕਮਜ਼ੋਰ ਹੁੰਦਾ।
ਜਦ ਕਾਨੂੰਨ ਦਾ ਇਸਤੇਮਾਲ ਗਲਤ ਤਰੀਕੇ ਨਾਲ ਹੋਣਾ ਸ਼ੁਰੂ ਹੋ ਜਾਵੇ।
ਲੇਕਿਨ ਅਜੇ ਵੀਰ, ਇੱਥੇ ਇੱਕ ਗੱਲ ਆ ਜਾਂਦੀ ਹੈ ਕਿ ਹੁਣ ਆਹ ਜਿਹੜੀ ਚੀਜ਼ ਹੈਗੀ ਹੈ, ਥਾਣੇ ਬੈਠ ਗਏ ਹੋ ਤੁਸੀਂ ਆ ਕੇ, ਏਸੀਪੀ ਨਾਲ ਐਸਐਚਓ ਉੱਥੇ ਹੈਗੇ ਨੇ, ਲੇਕਿਨ ਹੁਣ ਤੁਸੀਂ ਆਏ ਕੀ ਕਰਨ ਹੋ ਫਿਰ? ਤੁਹਾਨੂੰ ਬੁਲਾਇਆ ਕਿੰਨੇ?
ਤੇ ਸਾਨੂੰ ਤਾਂ ਜੀ ਕਿਸੇ ਨੇ ਨਹੀਂ ਬੁਲਾਇਆ, ਸਾਨੂੰ ਤਾਂ ਦੁਤਕਾਰਿਆ ਹੋਇਆ ਪ੍ਰਸ਼ਾਸਨ ਨੇ ਵੀ ਤੇ ਇੱਥੇ ਦੀ ਸਰਕਾਰ ਨੇ ਵੀ। ਜੇ ਚਾਹੁੰਦੇ ਤਾਂ ਕੋਈ ਆ ਕੇ ਇਸ ਗਰੀਬ ਕੁੜੀ ਦੀ ਗੁਹਾਰ ਸੁਣ ਸਕਦਾ ਸੀ। ਕਿਸੇ ਨੇ ਇਹਦੇ ਮਸਲੇ 'ਚ ਕੋਈ ਬਿਆਨ ਨਹੀਂ ਦਿੱਤਾ, ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਸਾਨੂੰ ਤਾਂ ਸੜਕਾਂ ਤੇ ਧੱਕੇ ਖਾਣ ਵਾਸਤੇ ਛੱਡਿਆ ਵੀ ਰੋਜ਼ ਆਓ, ਥਾਣੇ ਗੇੜੇ ਮਾਰੋ, ਉਹ ਆਪਣਾ ਰਾਜਸ਼ਾਹੀ ਆਪਣੀ ਉੱਥੇ ਚਲਾਵੇ। ਪਰ ਹੁਣ ਇਦਾਂ ਨਹੀਂ ਹੋਊਗਾ, ਅਸੀਂ ਅੱਜ ਪਰਚਾ ਦਰਜ ਕਰਾ ਕੇ ਉੱਠਾਂਗੇ, ਨਹੀਂ ਤਾਂ ਅੱਜ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ।
ਸਮਝ ਨਹੀਂ ਆਉਂਦੀ ਪੁਲਿਸ ਤੇ ਕਿਹੜਾ ਇਦਾਂ ਦਾ ਪ੍ਰੈਸ਼ਰ ਆ ਜਿਹੜੀ ਵਾਲਮੀਕੀ ਸਮਾਜ ਦੀ ਕੁੜੀ ਆ ਨੇਹਾ ਚੰਡਾਲੀਆ ਦੀ ਗੱਲ ਨਹੀਂ ਸੁਣੀ ਜਾ ਰਹੀ।
ਲੇਕਿਨ ਤੁਸੀਂ ਕਿਸ ਤਰ੍ਹਾਂ ਦੇਖੋਗੇ? ਤੁਸੀਂ ਐਸੀ ਭਾਈਚਾਰੇ ਨੂੰ ਬਿਲੋਂਗ ਵੀ ਕਰਦੇ ਹੋ ਤੇ ਐਸੀ ਭਾਈਚਾਰੇ ਦੀ ਸਪੋਰਟ ਵੀ ਕਰਦੇ ਹੋ, ਕਮਿਸ਼ਨਰ ਦੇ ਵਿੱਚ ਵੀ ਹੈਗੇ ਤੁਸੀਂ, ਲੇਕਿਨ ਇਸ ਚੀਜ਼ ਨੂੰ ਇੱਧਰ ਆਜੂ ਭਾਈ, ਲੇਕਿਨ ਇਸ ਚੀਜ਼ ਦੇ ਉੱਤੇ ਹੁਣ ਕਾਰਵਾਈ ਅਮਲ 'ਚ ਲਿਆਈ ਜਾਊਗੀ? ਅੱਜ ਤੁਸੀਂ ਪਹੁੰਚੇ ਜ਼ਰੂਰ ਹੋ, ਲੇਕਿਨ ਕਾਰਵਾਈ ਅਮਲ 'ਚ ਕਿੱਦਾਂ ਲਿਆਈ ਜਾਊਗੀ? ਕਿਉਂਕਿ ਧਰਨੇ ਲਗਾਏ ਨੂੰ ਵੀ ਕਾਫੀ ਸਮਾਂ ਹੋ ਗਿਆ ਵਾ, ਇਹਨਾਂ ਨੂੰ ਕਾਫੀ ਲੋਲੀਪੋਪ ਵੀ ਦਿੱਤੇ ਗਏ।
ਦੇਖੋ, ਮੇਥੋਂ ਪਹਿਲਾਂ ਬੜੇ ਵਧੀਆ ਢੰਗ ਨਾਲ ਜਿਹੜਾ ਅਜੇਪਾਲ ਜੀ ਤੇ ਸਾਡੇ ਜਿਹੜੇ ਸਾਥੀ ਸ਼ੀਤਲ ਹੋਰਾਂ ਨੇ ਦੱਸਿਆ ਤੁਹਾਨੂੰ, ਰਾਜਵੀਰ ਜੀ ਨੂੰ, ਕਿਉਂਕਿ ਸਾਡੀ ਜਿਹੜੀ ਇਹ ਲੜਕੀ ਹੈ ਵਾਲਮੀਕ ਸਮਾਜ ਦੇ ਨਾਲ ਸੰਬੰਧਿਤ ਹੋਣ ਕਰਕੇ, ਇੱਕ ਗਰੀਬ ਹੋਣ ਕਰਕੇ ਤਾਂ ਹੀ ਇਹਨੂੰ ਇਨਸਾਫ ਨਹੀਂ ਮਿਲਿਆ। ਜਿੰਨੀ ਦੇਰ ਤੱਕ ਉਹ ਤੇ ਪਰਚਾ ਦਰਜ ਨਹੀਂ ਹੁੰਦਾ, ਜਿਹੜਾ ਵੀ ਉਹ ਕਲਰਕ ਹੈਗਾ ਜਿਹਨੇ ਇਹਨਾਂ ਨਾਲ ਮਿਸਬਿਹੇਵ ਕੀਤਾ ਹੈ, ਜਾਤੀ ਪ੍ਰਤੀ ਅਪਸ਼ਬਦ ਬੋਲੇ ਨੇ। ਇੱਕ ਪਾਸੇ ਤਾਂ ਸਰਕਾਰਾਂ ਵੱਲੋਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਹਰ ਮੁਕਾਮ ਤੇ ਹਰ ਦਫ਼ਤਰ ਦੇ ਵਿੱਚ ਜਿਹੜੇ ਮਹਿਲਾਵਾਂ ਨੂੰ ਵੱਡੇ ਪੱਧਰ ਸਤਿਕਾਰ ਦੇਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਦੂਜੇ ਪਾਸੇ ਸਾਡੀ ਲੜਕੀ ਨੇਹਾ, ਇਹਦੇ ਵਰਗੀਆਂ ਹੋਰ ਬਹੁਤ ਕੁੜੀਆਂ ਨੇ, ਇਹ ਤਾਂ ਕੁੜੀ ਫਰੰਟ ਤੇ ਆ ਗਈ, ਹੋਰ ਬੜੀਆਂ ਲੜਕੀਆਂ ਇਦਾਂ ਦੀ ਹੈਗੀਆਂ ਨੇ ਜਿਨ੍ਹਾਂ ਨੂੰ ਦਫ਼ਤਰਾਂ ਦੇ ਵਿੱਚ ਬੜਾ ਬੁਰੀ ਤਰ੍ਹਾਂ ਜਲੀਲ ਕੀਤਾ ਜਾਂਦਾ ਹੈ, ਕਿਸੇ ਦੇ ਹਾਂ ਉਹਨਾਂ ਦਾ ਸ਼ੋਸ਼ਣ ਹੁੰਦਾ ਹੈ, ਕਿਸੇ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਉਹਨਾਂ ਦਾ ਸ਼ੋਸ਼ਣ ਹੁੰਦਾ ਉਹਨਾਂ ਦਾ।
ਮੈਨੂੰ ਦੱਸੋ, ਜਿਹੜੀ ਇਹ ਗੱਲ ਕਰਦੇ ਨੇ ਸਾਡੀ ਇਨਕੁਆਰੀ, ਅਸੀਂ ਜਾਂਚ ਕਰ ਰਹੇ ਹਾਂ ਜੀ, ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕਿਸ ਚੀਜ਼ ਦੀ ਜਾਂਚ ਕਰ ਰਹੇ ਹਾਂ ਜੀ?
ਨਾ ਨਾ,
ਜੋ ਸੁਪਰੀਮ ਕੋਰਟ ਦੇ, ਮੈਂ ਤੁਹਾਨੂੰ ਦੱਸਦਾ ਜੀ, ਸੁਪਰੀਮ ਕੋਰਟ ਦੀ ਜੋ ਗਾਈਡਲਾਈਨ ਹੈ, ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਸੈਕਸ਼ਨ 18 ਦੇ ਤਹਿਤ ਜਦੋਂ ਵੀ ਕੋਈ ਸ਼ਡਿਊਲ ਕਾਸਟ ਪਰਸਨ ਕਿਸੇ ਵੀ ਥਾਣੇ ਵਿੱਚ ਸ਼ਿਕਾਇਤ ਕਰਦਾ ਹੈ ਤਾਂ ਉਹਦੀ ਇਨਕੁਆਰੀ ਬਾਅਦ ਦੇ ਵਿੱਚ ਹੁੰਦੀ ਹੈ, ਪਹਿਲਾਂ ਤੁਰੰਤ ਪਰਚਾ ਦਰਜ ਕਰਕੇ ਉਸ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ।
ਲੇਕਿਨ ਉਹਦੇ ਵਿੱਚ ਦੋ ਗਵਾਹ ਨਹੀਂ ਚਾਹੀਦੇ ਹੁੰਦੇ? ਜਨਰਲ ਕੈਟਾਗਰੀ ਦੇ, ਐਸਸੀ ਭਾਈਚਾਰੇ ਦੇ ਜਨਰਲ ਕੈਟਾਗਰੀ ਦੇ ਦੋ ਗਵਾਹ ਚਾਹੀਦੇ ਹੁੰਦੇ ਨੇ ਕਿ ਉਹ ਗਵਾਹੀ ਦੇ ਵਿੱਚ ਵੀ ਆ ਜਾਣ। ਪੁਲਿਸ ਇਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਕਰ ਰਹੀ।
ਨਹੀਂ ਦੇਖੋ, ਮੈਂ ਜਿਹੜੀ ਤੁਸੀਂ ਗੱਲ ਕੀਤੀ ਹੈ, ਗਵਾਹਾਂ ਦੀ ਗੱਲ ਕੀਤੀ, ਇਹਦੀ ਬਾਅਦ ਚ ਲੋੜ ਪੈਂਦੀ ਹੈ ਜਦੋਂ ਸ਼ਿਕਾਇਤ ਜਾਂਦੀ ਹੈ। ਦੇਖੋ, ਇਹ ਦਫ਼ਤਰ ਦੇ ਵਿੱਚ ਗਈ ਹੈ, ਆਪਣੇ ਕਿਸੇ ਕੰਮ ਲਈ ਗਈ ਹੈ। ਜੇ ਤਾਂ ਕਿਸੇ ਪਲੈਨਿੰਗ ਦੇ ਨਾਲ ਜਾਂਦੀ, ਉੱਥੇ ਕੋਈ ਝਗੜਾ ਕਰਨਾ ਹੁੰਦਾ, ਉੱਥੇ ਕੋਈ ਸ਼ੋਰ ਸ਼ਰਾਬਾ ਕਰਨਾ ਹੁੰਦਾ, ਫਿਰ ਤਾਂ ਚਾਰ ਗਵਾਹ ਨਾਲ ਲੈ ਕੇ ਜਾਂਦੀ, ਜਿਸ ਤਰ੍ਹਾਂ ਅੱਜ ਆਇਆ ਸੀ। ਇਹ ਆਪਣੇ ਰੂਟੀਨ ਦੇ ਕੰਮ ਦੇ ਵਿੱਚ ਗਈ ਸੀ। ਬਾਕੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਿਹੜੀ Ludhiana ਦੀ ਪੁਲਿਸ ਹੈ ਸੁਪਰੀਮ ਕੋਰਟ ਤੋਂ ਉੱਪਰ ਹੈ? ਸੁਪਰੀਮ ਕੋਰਟ ਦੀ ਜੋ ਗਾਈਡਲਾਈਨ ਹੈ, ਜੋ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਜਦੋਂ ਐਸੀ ਬੰਦਾ ਕੋਈ ਥਾਣੇ ਸ਼ਿਕਾਇਤ ਕਰਦਾ ਹੈ, ਤੁਰੰਤ ਪਰਚਾ ਦਰਜ ਕਰਕੇ ਉਹਦੀ ਗ੍ਰਿਫਤਾਰੀ ਪਾਓ, ਉਸ ਤੋਂ ਬਾਅਦ ਇਹਦੀ ਇਨਕੁਆਇਰੀ ਹੁੰਦੀ ਹੈ।
ਲੇਕਿਨ ਉਹ ਕਾਰਪੋਰੇਸ਼ਨ ਦਾ ਪੰਗਾ ਲੈ ਰਹੀ ਸਿੱਧਾ ਸਿੱਧਾ। ਕਾਰਪੋਰੇਸ਼ਨ ਦੇ ਵਿੱਚ ਕਈ ਆਕਾ ਬੈਠੇ ਹੁੰਦੇ ਨੇ, ਤੁਹਾਨੂੰ ਵੀ ਪਤਾ ਹੀ ਹੋਣਾ ਵਾ ਕਾਰਪੋਰੇਸ਼ਨ ਕਿੰਨਾ ਟੈਕਸ ਪ੍ਰਿਪੇਅਰ ਕਰਕੇ ਦਿੰਦੀ ਹੈ, ਸਰਕਾਰ ਨੂੰ ਦਿੰਦੀ ਹੈ, ਉਹ ਸਰਕਾਰ ਉਸ ਖਾਤੇ ਨਾਲ ਚੱਲਦੀ ਹੈ, ਕਈ ਟੈਂਡਰ ਪਾਸ ਹੁੰਦੇ ਨੇ। ਕੀ ਉਹ ਤੁਹਾਨੂੰ ਲੱਗਦਾ ਕਿ ਉਹ ਇੱਕ ਕਲਰਕ ਦੇ ਉੱਤੇ ਪਰਚਾ ਈਜ਼ੀਲੀ ਕਰ ਦੇਣਗੇ?
ਬਾਈ ਜੀ ਦੇਖੋ, ਜਿਹੜਾ ਇਹ ਅਸੀਂ ਇਕੱਲੀ ਕਾਰਪੋਰੇਸ਼ਨ ਦੀ ਗੱਲ ਕਰਦੇ ਹਾਂ, ਗੱਲ ਕਰਦੇ ਹਾਂ ਧੱਕੇ ਦੀ।
ਵਧੀਕੀ ਦੀ ਚਾਹੇ ਅੱਜ ਕਾਰਪੋਰੇਸ਼ਨ ਦੇ ਨਾਲ, ਕੱਲ੍ਹ ਨੂੰ ਪੰਜਾਬ ਸਰਕਾਰ ਦੇ ਨਾਲ ਪੇਚਾ ਪੈਂਦਾ ਹੈ, ਕੇਂਦਰ ਦੀ ਸਰਕਾਰ ਨਾਲ ਪੇਚਾ ਪੈਂਦਾ ਹੈ, ਕਿਸੇ ਨਾਲ ਵੀ ਪੇਚਾ ਪੈਂਦਾ ਹੈ। ਇਹ ਗੱਲ ਮਾਇਨੇ ਨਹੀਂ ਰੱਖਦੀ ਵੀ ਸਾਡਾ ਪੇਚਾ ਕਿਹਦੇ ਨਾਲ ਹੈ। ਅਸੀਂ ਜਿਹੜਾ ਇਸ ਲੜਕੀ ਨੂੰ ਇਨਸਾਫ ਦਿਵਾਉਣਾ ਹੈ, ਇਹਦੇ ਲਈ ਸਾਨੂੰ ਵੱਡੇ ਤੋਂ ਵੱਡਾ ਸੰਘਰਸ਼ ਕਰਨਾ ਪਿਆ, ਅਸੀਂ ਪਿੱਛੇ ਨਹੀਂ ਹਟਾਂਗੇ। ਜੇਕਰ ਸਾਨੂੰ ਜ਼ਰੂਰਤ ਪਈ, ਅਸੀਂ ਸੰਬੰਧਿਤ ਪੁਲਿਸ ਅਫਸਰਾਂ ਦਾ ਘਿਰਾਓ ਵੀ ਕਰਾਂਗੇ। ਜੇ ਸਾਨੂੰ ਮਰਨ ਵਰਤ ਤੇ ਬੈਠਣਾ ਪਊ ਵੀ ਬੈਠਾਂਗੇ। ਪੂਰੇ ਪੰਜਾਬ ਦੇ ਵਿੱਚ ਅਸੀਂ ਅੰਦੋਲਨ ਕਰਾਂਗੇ ਜੇਕਰ ਇਹਦੇ ਇਨਸਾਫ ਨਹੀਂ ਮਿਲਦਾ ਕੁੜੀ ਨੂੰ।
ਲੇਕਿਨ ਤੁਹਾਡੇ ਨਾਲ ਹੁਣ ਐਸਸੀ ਸਮਾਜ ਵੀ ਖੜ ਗਿਆ ਹੋਇਆ ਵਾ ਕਮਿਸ਼ਨ ਦੇ ਵਿੱਚ, ਕਿਤਨਾ ਰੋਲ ਅਦਾ ਕਰਦੇ ਨੇ, ਲੇਕਿਨ ਹੁਣ ਸਮਾਜ ਦੇ ਨਾਲ ਖੜੇ ਹੋ, ਫੈਸਲੇ ਸੇ ਤੁਹਾਨੂੰ ਫੋਨ ਆ ਰਹੇ ਸੀਗੇ, ਡਗਮਗਾਓਗੇ ਤਾਂ ਨਹੀਂ? ਇਹ ਨਾਲ ਜੋ ਖੜੇ ਨੇ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਜੀ, ਬਸ ਮੈਨੂੰ ਇਨਸਾਫ ਚਾਹੀਦਾ, ਮੈਂ ਉੱਤੇ ਕਾਰਵਾਈ ਕਰਵਾਉਣੀ ਆ। ਜਿਸ ਨੇ ਮੇਰੇ ਬੇਟੇ ਦੇ ਖਿਲਾਫ ਬੋਲਿਆ ਵਾ, ਮੈਨੂੰ ਜਾਤੀ ਦੇ ਖਿਲਾਫ ਬੋਲਿਆ ਵਾ ਔਰ ਮੇਰੇ ਹਸਬੰਡ ਨੂੰ ਧਮਕੀਆਂ ਦਿੱਤੀਆਂ ਵਾ ਕਿ ਤੇਰੇ ਹਸਬੰਡ ਨੂੰ ਮੈਂ ਕਾਰਪੋਰੇਸ਼ਨ ਚੋਂ ਸਸਪੈਂਡ ਕਰਾ ਦੂੰਗਾ, ਉਹਦੇ ਲਈ ਮੈਨੂੰ ਇਨਸਾਫ ਚਾਹੀਦਾ ਵਾ।
ਬਿਲਕੁਲ, ਥਾਣਾ ਡਿਵੀਜ਼ਨ ਨੰਬਰ 5 ਦੇ ਬਾਹਰ ਖੜੇ ਹਾਂ, ਜਿੱਥੇ ਨੇਹਾ ਚੰਡਾਲੀਆ ਤੇ ਐਸਸੀ ਸਮਾਜ ਦੇ ਭਾਈਚਾਰਾ ਸਾਰਾ ਪਹੁੰਚਿਆ ਹੋਇਆ। ਤੇ ਉਸ ਤੋਂ ਬਾਅਦ ਗੱਲ ਕੀਤੀ ਜਾਵੇ, ਜ਼ਿਲ੍ਹਾ ਪ੍ਰਧਾਨ Ludhiana ਐਸਸੀ ਅਜੇਪਾਲ ਵੀ ਇੱਥੇ ਪਹੁੰਚਿਆ ਸੀਗਾ, ਰਾਜਵੀਰ ਵੀ ਇੱਥੇ ਪਹੁੰਚੇ ਨੇ। ਲੇਕਿਨ ਆਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਈ ਥਾਣਾ ਡਿਵੀਜ਼ਨ 5 ਦੀ, ਕਿਉਂਕਿ 12-13 ਦਿਨ ਤੋਂ ਇਹ ਕੇਸ ਲਟਕਿਆ ਹੋਇਆ ਵਾ, ਲੇਕਿਨ ਇਹਦੇ ਵਿੱਚ ਇਨਕੁਆਇਰੀ ਦੀ ਗੱਲ ਕੀਤੀ ਜਾਂਦੀ, ਇਨਕੁਆਇਰੀ ਦੇ ਵਿੱਚ ਅਜੇ ਤੱਕ ਕੋਈ ਵੀ ਤੱਥ ਸਾਹਮਣੇ ਜਿਹੜੇ ਨਹੀਂ ਆ ਰਹੇ ਕਿ ਇਸ ਕਰਕੇ ਨਹੀਂ ਕਾਰਵਾਈ ਹੋ ਰਹੀ। ਲੇਕਿਨ ਇਹਨਾਂ ਸਾਫ਼ ਗੱਲ ਕਹਿਤੀ, ਜੇ ਧਰਨਾ ਪ੍ਰਦਰਸ਼ਨ ਕਰਨਾ ਪੈ ਜਾਏ ਜਾਂ ਸਰਕਾਰਾਂ ਦੇ ਦਰਬਾਰ ਘੇਰਨੇ ਪੈਣ, ਜਿਹੜੇ ਵੱਡੇ ਅਫਸਰਾਂ ਦੇ ਦਰਬਾਰ ਘੇਰਨੇ ਪੈਣ, ਉਹ ਵੀ ਅਸੀਂ ਘੇਰਨ ਨੂੰ ਤਿਆਰ ਬੈਠੇ, ਕਿਉਂਕਿ ਸਾਨੂੰ ਇਨਸਾਫ ਚਾਹੀਦਾ। ਹੁਣ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਕਦੋਂ ਤੱਕ ਪਰ ਮੁਕੱਦਮਾ ਦਰਜ ਕਰੇਗਾ, ਕਿ ਧਰਨਾ ਇੱਦਾਂ ਹੀ ਇਹਨਾਂ ਦਾ ਬਰਕਰਾਰ ਰਹੂਗਾ ਕਿ ਆ ਕੇ ਕੋਈ ਇਹਨਾਂ ਨੂੰ ਕਾਪੀ ਦੇ ਦਿੱਤੀ ਜਾਊਗੀ ਕਿ ਪਰਚਾ ਹੋ ਗਿਆ, ਤੁਸੀਂ ਇਹ ਧਰਨਾ ਚੱਕ ਲਓ। ਹੁਣ ਦੇਖਦੇ ਹਾਂ ਸਮਾਂ ਕੀ ਕਹਿੰਦਾ। ਕੀ ਮਾਮਲਾ ਕੀ ਹੈ ਜੋ ਨੇਹਾ ਚੰਡਾਲੀ ਨਾਮ ਦੀ ਲੜਕੀ ਇੱਥੇ ਜੋ ਆਈ ਸੀਗੀ, ਕੀ ਮਾਮਲਾ ਕੀ ਸੀ?
ਬ੍ਰਦਰ, ਇਹ ਅੱਜ ਤੋਂ 10-15 ਦਿਨ ਦੀ ਗੱਲ ਆ। ਉਹ ਇਹ ਕੁੜੀ ਆਪਣੀ ਨੇਹਾ ਨਾਮ ਦੀ ਲੇਡੀ ਆ, ਉੱਥੇ ਕਾਰਪੋਰੇਸ਼ਨ ਦੇ ਆਫਿਸ 'ਚ ਗਈ ਸੀ। ਕੋਈ ਉਹਨਾਂ ਦਾ ਆਪਦਾ ਕੋਈ ਇੰਟਰਨਲ ਮੈਟਰ ਹੈਗਾ ਸੀ, ਉਹਦੇ 'ਚ ਜਾ ਕੇ ਅਰੁਣ ਬਖਸ਼ੀ ਹੈਗੇ ਉਹਨਾਂ ਦੇ EMPLOYEE, ਉਹਨਾਂ ਨਾਲ ਮੈਂ ਮਿਲੀ ਸੀ ਤੇ ਉਹ ਕਹਿ ਰਹੇ ਵੀ ਉਹ ਸਾਡੇ ਨਾਲ ਮਿਸਬੀਹੇਵ ਕੀਤਾ ਗਿਆ। ਤੇ ਉਹਦੀ ਇਨਵੈਸਟੀਗੇਸ਼ਨ ਕਰਕੇ ਹੁਣ ਉਹਨਾਂ ਨੇ ਸਟੇਟਮੈਂਟ ਲਿਖ ਰਹੇ ਆ, ਉਸ ਤੋਂ ਬਾਅਦ ਐਪਰੋਪ੍ਰੀਏਟ ਸੈਕਸ਼ਨ 'ਚ ਇਹਦੀ FIR register ਕਰ ਰਹੇ ਹਾਂ ਅਸੀਂ।
ਲੇਕਿਨ ਇਹਦੇ 'ਚ ਜਾਤੀ ਸੂਚਕ ਸ਼ਬਦ ਬੋਲੇ ਗਏ ਸੀ, ਕੁਝ ਆਇਡੈਂਟੀਫਾਈ ਹੋ ਪਾਏ ਉਹ ਸ਼ਬਦ ਬੋਲੇ ਗਏ ਕਿ ਨਹੀਂ?
ਉਹ ਅਸਲ 'ਚ ਜਿਹੜੀ ਉਹ ਵੀਡੀਓ ਹੈਗੀ ਉਹਦੇ ਵਿੱਚ ਹੈ, ਉਹਦੇ 'ਚ ਆਡੀਓ ਨਹੀਂ ਹੈਗੀ।
ਜੀ।
ਉਹ ਫਿਰ ਵੀ ਅਸੀਂ ਉਹਨੂੰ ਵੈਰੀਫਾਈ ਕਰਕੇ ਸਟੇਟਮੈਂਟਸ ਲੈ ਕੇ ਉਹਦੇ 'ਚ ਐਪਰੋਪ੍ਰੀਏਟ ਸੈਕਸ਼ਨ ਲਾ ਕੇ ਕਾਰਵਾਈ ਕਰ ਦਿਆਂਗੇ।
ਲੇਕਿਨ ਸਰ, ਇੰਨਾ ਸਮਾਂ ਇਨਵੈਸਟੀਗੇਸ਼ਨ ਤੇ ਕਿੱਦਾਂ ਲੱਗ ਗਿਆ ਕਿ ਇਹ ਕਹਿ ਰਹੇ ਪਰਿਵਾਰ 'ਚ ਨੇਹਾ ਚੰਡਾਲੀਆ ਕਹਿ ਰਹੀ ਕਿ 13 ਦਿਨ ਹੋ ਗਏ, ਕਿ 13 ਦਿਨ ਤੋਂ ਮੈਂ ਲਗਾਤਾਰ ਪੁਲਿਸ ਕੋਲ ਧੱਕੇ ਖਾ ਰਹੀ ਹਾਂ, ਲੇਕਿਨ ਚੌਂਕੀ ਇੰਚਾਰਜ ਨੇ ਕੋਈ ਪੱਲਾ ਨਹੀਂ ਫੜਾਇਆ, ਲੇਕਿਨ SHO ਸਾਹਿਬ ਤੇ ACP ਸਾਹਿਬ ਨੇ ਹੱਥ ਫੜਾਇਆ ਤੇ ਉਸ ਤੋਂ ਬਾਅਦ ਕਾਰਵਾਈ ਦਾ ਆਸ਼ਵਾਸਨ ਦਿੱਤਾ।
ਨਹੀਂ, ਡਿਲੇ ਦਾ ਕਾਰਨ ਕੁਛ ਐਂ ਸੀ, ਜੇ ਵੀਡੀਓ ਵਗੈਰਾ ਹੈਗੀ ਸੀ ਉਹਨੂੰ ਅਸੀਂ ਐਨਾਲਾਈਜ਼ ਕਰ ਰਹੇ ਸੀ ਵੀ ਉਹ ਵੀਡੀਓ ਹੈ ਕਿੱਥੋਂ ਦੀ ਹੈ, ਫਿਰ ਥੋੜ੍ਹਾ ਜਿਹਾ ਉਹਦੇ ਕਰਕੇ ਥੋੜ੍ਹਾ ਜਿਹਾ ਡਿਲੇ ਪੈ ਗਿਆ।
ਬਹੁਤ ਬਹੁਤ ਸ਼ੁਕਰੀਆ।